ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sukhewala breeder ਚਾਰ ਸੌ ਦਾ ਸਵਾਗਤ ਹੈ ਜੀ। ਸੋ ਆਪਾਂ ਕੱਲ ਲਿਆਂਦੀ ਸੀ ਜੀ ਚਾਰ ਸੌ ਮੁਰਗੀ। ਸੋ ਅੱਜ ਜਿਹੜੀ ਆ ਉਹਦੀ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ, ਪ੍ਰੋਪਰ ਵੀਡੀਓ, ਤੇ ਤੁਹਾਨੂੰ ਚੈੱਕ ਕਰਵਾਉਣੇ ਆ, ਨਾਲੇ ਪਤਾ ਲੱਗ ਜੂਗਾ ਵੀ ਮੁਰਗੀ ਆਂਡਾ ਕੀ ਦੇ ਰਹੀ ਹੈ, ਕਿੰਨਾ ਦੇ ਰਹੀ ਹੈ। ਹਾਂਜੀ, ਠੀਕ ਆ, ਕਿਉਂਕਿ ਬਰਡ ਟਰਾਂਸਪੋਰਟ ਹੋਇਆ ਤੇ ਸਟ੍ਰੈਸ 'ਚ ਹੁੰਦਾ ਬਰਡ। ਸੋ ਹੁਣ ਅਸੀਂ ਚੈੱਕ ਕਰਦੇ, ਨਾਲੇ ਤੁਹਾਨੂੰ ਦਿਖਾਉਣੇ ਆ ਔਰ ਰੇਟ ਵੀ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਸੋ ਫੋਨ ਮੇਰਾ ਵੀਰ ਉਹੀ ਕਰੇ ਜਿਹਨੇ ਬਰਡ ਖਰੀਦਣਾ। ਜੇ ਕਿਸੇ ਨੇ ਰੇਟ ਹੀ ਪੁੱਛਣਾ, ਉਹ ਅਸੀਂ ਇਸੇ ਕਰਕੇ ਮੈਂਸ਼ਨ ਪਹਿਲਾਂ ਹੀ ਕਰ ਦੇਣਾ ਆ ਵੀ ਕਿੰਨਾ ਰੇਟ ਹੋਊਗਾ ਮੁਰਗੀ ਦਾ, ਠੀਕ ਹੈ ਜੀ। ਆਜੋ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਆ ਬਰਡ ਤੇ ਫਿਰ ਤੁਸੀਂ ਆਪੇ ਚੀਜ਼ ਦੇਖ ਕੇ ਬੁਕਿੰਗ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸੋ ਆਓ ਤੁਹਾਨੂੰ ਹੁਣ ਮੁਰਗੀ ਕਰਾਉਣੀ ਚੈੱਕ। ਲਓ ਜੀ, ਠੀਕ ਹੈ ਜੀ। ਔਰ ਕੁਝ ਪੀਸ ਜਿਹੜੇ ਆ ਇਹ ਆ, ਕੁਝ ਵਾਈਟ ਨੇ, ਅਸੀਂ ਜਿਹੜੇ ਆ ਆਪਣੇ ਵਾਸਤੇ ਲਿਆਂਦੇ ਆ ਆ ਇਦਾਂ ਦੇ। ਔਰ ਤੁਸੀਂ ਚੈੱਕ ਕਰ ਲਓ ਬਰਡ। ਹੁਣ ਆਪਾਂ ਦੇਖਦੇ ਆ, ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਰਡ ਦੀ। ਚਲੋ ਜੀ, ਠੀਕ ਹੈ। ਔਰ ਆਂਡਾ ਆ ਦੇਖੋ ਜੀ, ਠੀਕ ਹੈ। ਇਹ ਜਿਹੜੀਆਂ ਆ ਇਹ ਅਸੀਂ ਆਪਦੇ ਲਈ ਰੱਖੀਆਂ ਵੀ ਫਾਰਮ ਤੇ ਰੱਖਾਂਗੇ, ਸੋਹਣੀਆਂ ਇਹ ਮੁਰਗੀਆਂ, ਸੋ ਤਾਂ ਕਰਕੇ ਆਪਾਂ ਲਿਆਂਦੀਆਂ। ਸੋ ਆਂਡਾ ਜਿਹੜਾ ਆ ਤਕਰੀਬਨ ਤਕਰੀਬਨ ਆ ਦੇਖੋ ਜੀ, ਠੀਕ ਹੈ। ਇਹ ਸਾਈਜ਼ ਆਂਡੇ ਦਾ ਹੋ ਗਿਆ, ਮਤਲਬ ਇਹਦਾ ਇਹ ਨਵੀਂ ਮੁਰਗੀ ਜਿਹੜੀ ਆਂਡੇ ਤੇ ਚੱਲੀ ਉਹ ਆ। ਹੋਰ ਵੀ ਦੇਖਦੇ ਆ ਆਪਾਂ, ਠੀਕ ਹੈ ਜੀ। ਸੋ ਰੇਟ ਜਿਹੜਾ ਉਹ ਵੀ ਆਪਾਂ ਮੈਂਸ਼ਨ ਕਰਾਂਗੇ ਤੇ ਤੁਹਾਨੂੰ ਚੈੱਕ ਕਰਵਾ ਦਿੰਨੇ ਆਪਾਂ ਬਰਡ ਸਾਰਾ। ਇਹਦੇ ਵਿੱਚੋਂ ਜਿਹੜਾ ਡੇਢ ਸੌ ਬਰਡ ਉਹ ਆਲਰੇਡੀ ਬੁੱਕ ਹੋ ਚੁੱਕਾ ਜੀ, ਠੀਕ ਹੈ। ਔਰ ਮੁਰਗੀ ਪੂਰੀ ਡੇਢ ਕਿਲੋ ਵਜਨ ਦੇ ਵਿੱਚ ਆ, ਠੀਕ ਹੈ ਜੀ। ਕਰੋ ਚੈੱਕ, ਠੀਕ। ਲਓ ਜੀ, ਆਂਡਾ ਔਰ ਆਂਡਾ। ਲਓ ਜੀ, ਆਹ ਤਾਂ ਮੈਂ ਨਾ ਕਮਾਲ ਹੀ ਹੋ ਗਈ ਕਿ ਪ੍ਰੋਡਕਸ਼ਨ ਬਹੁਤ ਸੋਹਣੀ ਹੈ ਬਰਡ ਦੀ, ਆਂਡਾ ਵੀ ਸਾਫ਼। ਇਹ ਗੱਤਾ ਜਿਹੜਾ ਹੈ ਕੱਲ ਦਾ ਲੱਗਾ ਸੀ ਤੇ ਜਿਹੜਾ ਮੁਰਗੀ ਆ ਹਮੇਸ਼ਾ ਓਹਲਾ ਭਾਲਦੀ ਹੁੰਦੀ ਆ ਆਂਡਾ ਦੇਣ ਲਈ, ਠੀਕ ਹੈ ਜੀ। ਇਹ ਤਾਂ ਅਸੀਂ ਆਪ ਹੀ ਰੱਖਣੀਆਂ, ਇੱਕ, ਦੋ, ਇੱਕ ਆ ਹੋ ਗਈ, ਤਿੰਨ। ਇੱਥੇ ਤਾਂ ਅਜੇ ਕੋਈ ਨਹੀਂ ਆਂਡਾ ਇਹਨਾਂ ਨੇ ਦਿੱਤਾ। ਸੋ ਇਹ ਜਿਹੜਾ ਬਰਡ ਆ ਇਹਦਾ ਰੇਟ ਹੈਗਾ ਜੀ ਸਾਢੇ ਪੰਜ ਸੌ ਰੁਪਿਆ, ਪੰਜ ਸੌ ਪੰਜਾਹ ਰੁਪਏ ਵਿਦ ਡਿਲੀਵਰੀ, ਠੀਕ ਹੈ ਜੀ। ਡੇਢ ਕਿਲੋ ਵਜਨ ਤੋਂ ਉੱਪਰ ਹੋਊਗੀ ਮੁਰਗੀ, ਡੇਢ ਕਿਲੋ ਤਾਂ ਹੈ ਹੀ ਹੈ, ਠੀਕ ਹੈ। ਆਹ ਮੁਰਗੀ ਤੁਸੀਂ ਦੇਖੋ ਕਿੰਨੀ ਸ਼ਾਨਦਾਰ ਹੈ, ਠੀਕ ਹੈ। ਆਹ ਦੇਖ ਲਓ, ਸੋ ਇਹਦੇ ਵਿੱਚੋਂ ਜਿਹੜਾ ਕੱਲ ਬਰਡ ਬੁਕਿੰਗ ਹੋਇਆ ਪਹਿਲਾਂ ਹੀ, ਉਹ ਅਸੀਂ ਕੱਲ ਨੂੰ ਭੇਜ ਦੇਣਾ, ਮਤਲਬ ਕੱਲ ਤੋਂ ਡਿਲੀਵਰੀ ਜਿਹੜੀ ਸ਼ੁਰੂ ਕਰਾਂਗੇ। ਐਗ ਸਾਈਜ਼ ਜਿਹੜਾ ਉਹ ਬਹੁਤ ਵਧੀਆ ਆ ਰਿਹਾ ਔਰ ਸਾਢੇ ਪੰਜ ਸੌ ਰੁਪਿਆ ਰੇਟ ਆ, ਇੱਕੋ ਹੀ ਰੇਟ ਫਿਕਸ ਆ, ਨਾ ਵੱਧ ਨਾ ਘੱਟ। ਅਗਰ ਸੌ ਕਿਲੋਮੀਟਰ ਤੱਕ ਕੋਈ ਬੰਦਾ ਕਹੂਗਾ, ਉੱਥੋਂ ਤੱਕ ਡਿਲੀਵਰੀ ਸਾਡੀ ਫ੍ਰੀ ਆ। ਅਗਰ ਸੌ ਤੋਂ ਉੱਪਰ ਜਾਊਗਾ ਤੇ ਜਿੰਨਾ ਵੀ ਖਰਚਾ ਹੋਊਗਾ ਸਾਰਾ ਪਊਗਾ। ਠੀਕ ਹੈ ਜੀ। ਸੋ ਆਂਡਾ ਜਿਹੜਾ ਅਸੀਂ ਇਹ ਸ਼ਾਮ ਨੂੰ ਚੱਕਾਂਗੇ, ਫਿਲਹਾਲ ਹਜੇ ਆਂਡਾ ਜਿਹੜਾ ਅਸੀਂ ਨਹੀਂ ਚੱਕਣਾਗਾ। ਇੱਧਰ ਵੀ ਇੱਕ ਦੋ ਮੁਰਗੀਆਂ ਸ਼ਾਇਦ ਹੈ, ਆ ਚੈੱਕ ਕਰੋ। ਜਿੱਥੇ ਵੀ ਮਤਲਬ ਹਿਡਨ ਸਪੇਸ ਹੋਊਗੀ, ਉੱਥੇ ਮੁਰਗੀ ਨੇ ਆਂਡਾ ਦੇਣਾ ਹੀ ਦੇਣਾ, ਤੇ ਅਸੀਂ ਸ਼ਾਮ ਨੂੰ ਚੱਕ ਲੈਣਾ। ਠੀਕ ਹੈ ਜੀ। ਸੋ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਣੇ ਨਾਲ ਜੁੜੇ ਆ, ਔਰ ਜਿਹੜੇ ਵੀਰ ਆ ਕੇ ਥੱਲੇ ਗਲਤ ਕਮੈਂਟ ਕਰਦੇ ਆ ਜਾਂ ਕੋਈ ਆਪਦੇ ਫੋਲੋਅਰ ਵਧਾਉਣ ਵਾਸਤੇ ਸਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਆ, ਉਹ ਵੀਰ ਉਹ ਨਾਲ ਦੀ ਨਾਲ ਹੀ ਅਸੀਂ ਬਲੌਕ ਵੀ ਕਰਾਂਗੇ ਤੇ ਰਿਪੋਰਟ ਵੀ ਕਰਾਂਗੇ। ਠੀਕ ਆ ਜੀ। ਸੋ ਧੰਨਵਾਦ ਆ ਸਾਰੇ ਵੀਰਾਂ ਦਾ। ਸੋ ਉਹਨਾਂ ਵੀਰਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ ਕਰਦੇ, ਸਾਨੂੰ ਸਾਡਾ ਕੰਮ ਜਿਹੜਾ ਉਹ ਕਰਨ ਦਿਓ। ਠੀਕ ਹੈ ਜੀ। ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਆ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।